ਕਿਸਾਨ ਦੋਸਤੋ, ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਦੋ ਜੁਲਾਈ ਦੋ ਹਜ਼ਾਰ ਚੌਵੀ ਤੱਕ ਦੇ ਮੌਸਮ ਦੀ ਗੱਲ ਕਰਦੇ ਹਾਂ। ਦੋਸਤੋ, ਹਾਲਾਤ ਇਹ ਨੇ ਕਿ ਭਾਰਤੀ ਮੌਸਮ ਵਿਭਾਗ ਜਿਸ ਹਿਸਾਬ ਨਾਲ ਵਰਖਾ ਦਿਖਾ ਰਿਹਾ ਹੈ, ਵਰਖਾ ਉਸ ਤੋਂ ਜ਼ਿਆਦਾ ਹੋਣ ਜਾ ਰਹੀ ਹੈ। ਕਹਿਣ ਦਾ ਮਤਲਬ ਇਹ ਕਿ ਹਾਲਾਤ ਸਾਡੇ ਇੱਥੇ ਇਹ ਬਣ ਚੁੱਕੇ ਨੇ ਕਿ ਵਰਖਾ ਹੋਵੇਗੀ ਤੇ ਬਹੁਤ ਸਾਰਾ ਏਰੀਆ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਵਰਖਾ ਕਵਰ ਕਰੇਗੀ। ਕੁੱਲ ਮਿਲਾ ਕੇ ਜਿਹੜਾ ਆਹ ਏਰੀਆ, ਜਿਹੜਾ ਦੱਖਣ ਪੱਛਮ ਪੰਜਾਬ ਬੈਠਾ ਜਾਂ ਸ਼੍ਰੀ ਗੰਗਾ ਨਗਰ ਹੈ, ਇਹਨਾਂ ਦਾ ਇੰਤਜ਼ਾਰ ਕੋਈ ਜ਼ਿਆਦਾ ਲੰਮਾ ਨਹੀਂ ਹੈਗਾ। ਦੋ ਦਿਨ ਦੇ ਵਿੱਚ ਵਿੱਚ ਇੱਥੇ ਵਰਖਾ, ਚੰਗੀ ਖਾਸੀ ਵਰਖਾ ਹੋਣ ਵਾਲੀ ਹੈ। ਇਸ ਸਮੇਂ ਜੇ ਅਸੀਂ ਵੱਖ-ਵੱਖ ਮਾਡਲ ਦੇਖਦੇ ਹਾਂ ਤਾਂ ਮਾਡਲ ਸਾਨੂੰ ਇਹ ਦਿਖਾ ਰਿਹਾ ਹੈ ਕਿ ਇੱਕ ਲੋ ਪ੍ਰੈਸ਼ਰ ਏਰੀਆ ਹੈ ਜਿਹੜਾ ਕਿ ਉੱਪਰ ਨੂੰ ਚੱਲ ਰਿਹਾ ਹੈ। ਇਹ ਯੂਪੀ ਤੇ ਹੈ, ਦਿੱਲੀ ਤੇ ਹੈ, ਅੱਗੇ ਹਰਿਆਣਾ ਤੇ ਕੰਮ ਕਰਦਾ ਹੈਗਾ ਤੇ ਪੰਜਾਬ ਦੇ ਕੁਝ ਹਿੱਸੇ ਤੱਕ ਇੱਕ ਤਰੀਕ ਨੂੰ ਜਾਂਦਾ, ਇਹ ਭਾਰਤੀ ਮੌਸਮ ਵਿਭਾਗ ਵਾਲੇ ਕਹਿੰਦੇ ਹੈ। ਪਰੰਤੂ ਇਸ ਦੇ ਨਾਲ ਨਾਲ ਇੱਕ ਅਰਬ ਸਾਗਰ ਤੋਂ ਜਿਹੜੀਆਂ ਹਵਾਵਾਂ ਆ ਰਹੀਆਂ, ਜਿਹੜੀਆਂ ਹਵਾਵਾਂ ਅਰਬ ਸਾਗਰ ਤੋਂ ਚੱਲ ਕੇ ਆ ਰਹੀਆਂ, ਉਹ ਹਵਾਵਾਂ ਤੇ ਜੋ ਹਵਾਵਾਂ ਨੂੰ ਇਹ ਉੱਪਰ ਨੂੰ ਧੱਕ ਰਿਹਾ ਹੈ, ਇਹ ਦੋਨੋਂ ਮਿਲ ਕੇ ਸਾਡੇ ਇਸ ਏਰੀਏ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਵਰਖਾ ਵੀ ਕਰ ਸਕਦੇ ਹੈ। ਹਾਲਾਤ ਇਸ ਤਰੀਕੇ ਦੇ ਇਹ ਹੈ ਕਿ ਜੇ ਤੁਸੀਂ ਇਹ ਦੇਖਦੇ ਹੋ, ਇਸ ਸਮੇਂ ਵਿੰਡੀ ਦਾ ਮਾਡਲ ਦੇਖਦੇ ਹੋ ਤਾਂ ਵਿੰਡੀ ਤੁਹਾਨੂੰ ਸ਼ੋਅ ਕਰਦਾ ਹੈ ਕਿ ਕਈ ਜਗ੍ਹਾ ਤੇ ਇਹ ਦੇਖੋ ਲਾਲ ਨਿਸ਼ਾਨ ਆ ਗਿਆ ਮਾਲਵੇ ਦੇ ਉੱਤੇ, ਉਨੱਤੀ ਤਰੀਕ ਨੂੰ ਲਾਲ ਨਿਸ਼ਾਨ ਦਿਖਾ ਦਿੱਤਾ ਇਹਨਾਂ ਨੇ। ਤੀਹ ਤਰੀਕ ਨੂੰ ਦੇਖੋਗੇ ਤਾਂ ਤੀਹ ਦੇ ਵਿੱਚ ਵੀ ਜਿਹੜਾ ਹੈਗਾ ਕੁਝ ਸਥਾਨਾਂ ਦੇ ਉੱਪਰ ਇਹ ਜਿਹੜਾ ਹੈਗਾ ਲਾਲ ਨਿਸ਼ਾਨ ਆਵੇਗਾ, ਤਾਂ ਜਿਹਦਾ ਮਤਲਬ ਹੈਗਾ ਕਿ ਕੋਈ ਥਾਵਾਂ ਤੇ ਚੰਗੀ ਖਾਸੀ ਵਰਖਾ ਹੋ ਸਕਦੀ ਹੈ ਤੇ ਉਹ ਜਿਹੜੀ ਵਰਖਾ ਹੈਗੀ ਹੈ ਉਹ ਕਾਫੀ ਤਕੜੀ ਵਰਖਾ ਹੋਏਗੀ। ਇੰਨਾ ਹੀ ਨਹੀਂ, ਇਹ ਜਿਹੜੀਆਂ ਚੀਜ਼ਾਂ ਨੇ ਅੱਜ ਮੀਂਹ ਪੈ ਗਿਆ, ਕੱਲ੍ਹ ਨੂੰ ਨਹੀਂ ਪਿਆ, ਇੱਕ ਵਾਰੀ ਸ਼ੁਰੂ ਹੋ ਜੇ ਆ ਆ ਲਾਲ ਆ ਗਿਆ ਸਾਰਾ। ਦੇਖੋ ਪੰਜਾਬ ਦੇ ਮਾਲਵੇ ਤੱਕ ਗਿਆ ਹੈਗਾ ਕਰਨਾਲ ਤੋਂ ਲੈ ਕੇ, ਤੇ ਇਹ ਇਹ ਤੀਹ ਅਤੇ ਇੱਕ ਦੇ ਵਿਚਾਲੇ ਹੈ। ਜਿਵੇਂ ਜਿਵੇਂ ਇਹ ਇਹ ਫਿਰ ਆ ਗਿਆ, ਦੇਖੋ ਇਹ ਚੀਜ਼ਾਂ ਖਤਰਨਾਕ ਦਿਖਾਈ ਦੇ ਰਹੀਆਂ। ਜਿਵੇਂ ਤੁਸੀਂ ਛੇ ਸੱਤ ਦੇ ਨੇੜੇ ਜਾਂਦੇ ਹੋ, ਫਿਰ ਫਿਰ ਭਾਰਤੀ ਮੌਸਮ ਵਿਭਾਗ ਵਾਲੇ ਇਹ ਦਿਖਾਉਂਦੇ ਆ ਕਿ ਇੱਕ ਬਹੁਤ ਤਕੜਾ ਸਿਸਟਮ ਜਿਹੜਾ ਹੈਗਾ ਉਹ ਫਿਰ ਪ੍ਰਭਾਵਿਤ ਕਰਦਾ ਇਹ ਵਾਲਾ। ਇਹਨਾਂ ਸਿਸਟਮ ਤੋਂ ਡਰ ਲੱਗਦਾ ਕਿ ਇਹ ਜੋ ਰੈੱਡ ਵਾਰਨਿੰਗ ਹੈ ਇਹ ਨੁਕਸਾਨ ਕਰ ਸਕਦੇ ਹੈ। ਤਾਂ ਜਿੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਮਾਨਸੂਨ ਆਏਗਾ ਨਹੀਂ ਆਏਗਾ, ਇਹ ਸੱਤ ਤਰੀਕ ਨੂੰ ਗੰਗਾ ਨਗਰ ਹਨੂੰਮਾਨਗੜ੍ਹ ਤੱਕ ਬਹੁਤ ਮੀਂਹ ਪੈ ਰਿਹਾ। ਕਹਿਣ ਦਾ ਮਤਲਬ ਇਹ ਕਿ ਅਗਲੇ ਦੋ ਤਿੰਨ ਦਿਨ ਦੇ ਵਿੱਚ ਜਿਵੇਂ ਜਿਵੇਂ ਲੋ ਪ੍ਰੈਸ਼ਰ ਏਰੀਆ ਤਾਂਹ ਨੂੰ ਜਾਏਗਾ ਤਾਂ ਉਨੱਤੀ ਨੂੰ ਕੁਝ ਜਗ੍ਹਾ ਤੇ ਵਰਖਾ ਸ਼ੁਰੂ ਹੋ ਜਾਏਗੀ, ਤੀਹ ਅਤੇ ਇੱਕ ਨੂੰ ਤਾਂ ਬਹੁਤ ਜ਼ਿਆਦਾ ਵਰਖਾ ਹੋਏਗੀ ਅਲੱਗ-ਅਲੱਗ ਥਾਵਾਂ ਤੇ, ਭਾਰਤੀ ਮੌਸਮ ਵਿਭਾਗ ਦਾ ਕਹਿਣਾ ਹੈ। ਭਾਵੇਂ ਕਿ ਭਾਰਤੀ ਮੌਸਮ ਵਿਭਾਗ ਪੰਜਾਬ ਦੇ ਵਿੱਚ ਵਰਖਾ ਕੁਝ ਹਿੱਸੇ ਘੱਟ ਦਿਖਾ ਰਿਹਾ ਹੈ, ਪਰੰਤੂ ਪ੍ਰਾਈਵੇਟ ਮਾਡਲ ਜਿਹੜੇ ਹੈਗੇ ਆ ਉਹ ਉਸ ਜਗ੍ਹਾ ਤੇ ਵਰਖਾ ਜ਼ਿਆਦਾ ਦਿਖਾ ਰਹੇ ਹੈ। ਤਾਂ ਆਪਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਮਾਨਸੂਨ ਨੂੰ ਦੇਖ ਲਈਏ ਕਿ ਮਾਨਸੂਨ ਦੀ ਗਰੋਥ ਚੰਗੀ ਹੋਈ ਹੈ ਇਹ ਤੇ ਬਹੁਤ ਜਲਦ ਮਾਨਸੂਨ ਜਿਹੜਾ ਹੈਗਾ ਬਾਕੀ ਏਰੀਆ ਵੀ ਕਵਰ ਕਰ ਲੇਗਾ। ਇਹ ਇਸ ਸਮੇਂ ਦਿੱਲੀ ਤੇ ਹਰਿਆਣਾ ਦਾ ਕਾਫੀ ਹਿੱਸਾ ਕਵਰ ਕਰ ਲਿਆ ਹੈ, ਯੂਪੀ ਦਾ ਕਾਫੀ ਹਿੱਸਾ ਕਵਰ ਕਰ ਲਿਆ ਹੈ, ਬਾਕੀ ਰਹਿੰਦਾ ਹਿੱਸਾ ਅੱਗੇ ਕਰ ਲੇਗਾ। ਅੱਜ ਦਿੱਲੀ ਦੇ ਵਿੱਚ ਅਠਾਸੀ ਸਾਲਾਂ ਬਾਅਦ ਇੰਨੀ ਭਾਰੀ ਵਰਖਾ ਹੋਈ ਹੈ ਤੇ ਅਗਲੇ ਦਿਨਾਂ ਦੇ ਵਿੱਚ ਜਿਹੜਾ ਵਰਖਾ ਦੀ ਸੰਭਾਵਨਾ ਹੈਗੀ ਹੈ, ਉਹ ਤੁਸੀਂ ਦੇਖੋਗੇ ਕਿ ਚੰਗੀ ਸੰਭਾਵਨਾ ਹੈ। ਤਾਂ ਮੈਂ ਉਹੀ ਕਹਿ ਰਿਹਾ ਕਿ ਛੇ ਸੱਤ ਤਰੀਕ ਤੱਕ ਕਿਤੇ ਵਰਖਾ ਹੋ ਗਈ, ਕਦੇ ਨਾ ਹੋਈ, ਕਦੇ ਹੋ ਗਈ, ਕਦੇ ਨਾ ਹੋਈ, ਇਹ ਹਾਲਾਤ ਚੱਲਦੇ ਰਹਿਣਗੇ। ਫਿਰ ਤੁਹਾਡੇ ਇੱਥੇ ਉਨੱਤੀ ਤੀਹ ਤਾਂ ਹੈਗਾ ਹੀ ਹੈਗਾ, ਪਰੰਤੂ ਇੱਕ ਤਰੀਕ ਜਿਹੜੀ ਹੈਗੀ ਹੈ, ਉਸ ਦਿਨ ਤਾਂ ਆਪਾਂ ਕਹਿੰਦੇ ਕਿ ਪੰਜਾਬ ਦਾ ਲਗਭਗ ਸੌ ਪਰਸੈਂਟ ਏਰੀਆ ਕਵਰ ਹੋ ਜਾਣਾ ਵਰਖਾ ਦੇ ਨਾਲ, ਤੇ ਪੱਛਮੀ ਰਾਜਸਥਾਨ ਦੇ ਵਿੱਚ ਵੀ ਜਿਹੜਾ ਹੈਗਾ ਇੱਕ ਤਰੀਕ ਨੂੰ ਪੰਜਾਹ ਪਰਸੈਂਟ ਤੱਕ ਏਰੀਆ ਵਰਖਾ ਕਵਰ ਕਰ ਜੂਗੀ। ਪੂਰਬੀ ਰਾਜਸਥਾਨ ਦਾ ਸੌ ਪਰਸੈਂਟ ਏਰੀਆ ਕਵਰ ਹੈਗਾ ਹੀ ਹੈਗਾ। ਉੱਤਰ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਚੰਡੀਗੜ੍ਹ, ਦਿੱਲੀ ਅਗਲੇ ਦਿਨਾਂ 'ਚ ਪਝੱਤਰ ਤੋਂ ਸੌ ਪਰਸੈਂਟ ਏਰੀਆ ਵਰਖਾ ਨੇ ਕਵਰ ਕਰ ਜਾਣਾ ਹੈ। ਕਲੀਅਰ ਹੈ? ਤਾਂ ਵਾਰਨਿੰਗ ਪੰਜਾਬ 'ਚ ਆ ਗਈ ਹੈ ਕਿ ਪੰਜਾਬ 'ਚ ਤੀਹ ਜੂਨ ਤੋਂ ਇੱਕ ਜੁਲਾਈ ਤੱਕ ਕੁਝ ਸਥਾਨਾਂ ਤੇ ਅਤੀ ਭਾਰੀ ਵਰਖਾ ਹੋ ਸਕਦੀ ਹੈ। ਹਰਿਆਣਾ 'ਚ ਉਨੱਤੀ, ਤੀਹ ਜੂਨ ਤੇ ਇੱਕ ਜੁਲਾਈ ਨੂੰ ਅਤੀ ਭਾਰੀ ਵਰਖਾ ਹੋ ਸਕਦੀ ਹੈ। ਹਰਿਆਣਾ ਤੇ ਮੀਂਹ ਜ਼ਿਆਦਾ ਪਵੇਗਾ ਪੰਜਾਬ ਨਾਲੋਂ। ਤਾਂ ਕੁੱਲ ਮਿਲਾ ਕੇ ਪੰਜਾਬ ਦੇ ਜਿਹੜੇ ਉੱਤਰੀ ਜ਼ਿਲ੍ਹੇ ਹੈ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਪਝੱਤਰ ਤੋਂ ਸੌ ਪਰਸੈਂਟ ਏਰੀਆ 'ਚ ਵਰਖਾ ਹੋਏਗੀ ਤੇ ਵਰਖਾ ਉਨੱਤੀ ਤੋਂ ਕਈ ਸਾਰੇ ਏਰੀਆ ਨੂੰ ਕਵਰ ਕਰਨਾ ਸ਼ੁਰੂ ਕਰ ਦੇਗੀ। ਠੀਕ ਹੈ, ਉਨੱਤੀ, ਤੀਹ, ਇੱਕ ਜੁਲਾਈ ਪ੍ਰਮੁੱਖ ਦਿਨ ਵਰਖਾ ਦੇ ਹੋਣ ਜਾ ਰਹੇ ਹੈ। ਜਿਹੜਾ ਹੈਗੇ ਆ ਜ਼ਿਲ੍ਹੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ, ਮੋਗਾ, ਬਠਿੰਡਾ, ਇੱਥੇ ਵਰਖਾ ਉਨੱਤੀ ਨੂੰ ਹੋਵੇਗੀ, ਘੱਟ ਏਰੀਆ ਕਵਰ ਕਰੇਗੀ। ਤੀਹ ਅਤੇ ਤੀਹ ਜੂਨ ਅਤੇ ਇੱਕ ਜੁਲਾਈ ਪ੍ਰਮੁੱਖ ਵਰਖਾ ਦੇ ਦਿਨ ਹੋ ਜਾ ਜਾ ਹੋਣ ਜਾ ਰਹੇ ਹੈ। ਜਿਹੜਾ ਰਹਿ ਗਿਆ ਆਹ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇੱਥੇ ਭਾਈ ਸਾਹਿਬ ਤੀਹ ਅਤੇ ਇੱਕ, ਤੀਹ ਜੂਨ ਇੱਕ ਜੁਲਾਈ ਨੂੰ ਪਝੱਤਰ ਤੋਂ ਸੌ ਪਰਸੈਂਟ ਏਰੀਆ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਉਨੱਤੀ ਨੂੰ ਵਰਖਾ ਜਿਹੜੀ ਹੈਗੀ ਆ ਪੂਰਬੀ ਪੰਜਾਬ ਦੇ ਕਈ ਸਾਰੇ ਹਿੱਸੇ ਨੂੰ ਕਵਰ ਕਰ ਸਕਦੀ ਹੈ। ਵਾਰਨਿੰਗ ਪਹਿਲਾਂ ਹੀ ਕਿਹਾ ਹੈ ਕਿ ਪੰਜਾਬ ਦੇ ਵਿੱਚ ਤਿੰਨ ਤਰੀਕੇ ਦੀ ਵਾਰਨਿੰਗ ਹੈ। ਪਹਿਲੀ ਵਾਰਨਿੰਗ ਹੈਗੀ ਆ ਅਤੀ ਭਾਰੀ ਮੀਂਹ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਇਸ ਦੇ ਨਾਲ ਨਾਲ ਜਿਹੜੇ ਜ਼ਿਲ੍ਹੇ ਹੈਗੇ ਆ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸ ਐਸ ਨਗਰ, ਇਹ ਜ਼ਿਲ੍ਹੇ ਜਿਹੜੇ ਹੈਗੇ ਆ ਇੱਥੇ ਅਤੀ ਭਾਰੀ ਮੀਂਹ ਪੈ ਸਕਦਾ ਹੈ। ਕਿਹੜੇ ਦਿਨਾਂ ਦੇ ਵਿੱਚ? ਤੀਹ ਜੂਨ ਤੇ ਇੱਕ ਜੁਲਾਈ ਨੂੰ। ਤੇ ਭਾਰੀ ਮੀਂਹ ਵਾਲੇ ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ, ਇਹ ਜਿਹੜੇ ਜ਼ਿਲ੍ਹੇ ਹੈਗੇ ਆ ਇਹਨਾਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਤੇ ਇਹਦੇ ਨਾਲ ਲੁਧਿਆਣੇ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ, ਸੰਗਰੂਰ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ ਤੇ ਮਲੇਰਕੋਟਲਾ 'ਚ ਭਾਰੀ ਮੀਂਹ ਪੈ ਸਕਦਾ ਹੈ। ਬਾਕੀ ਸਾਰੇ ਹੀ ਪੰਜਾਬ ਦੇ ਵਿੱਚ ਗਰਜ ਚਮਕ ਅਤੇ ਥੰਡਰਸਟਾਰਮ ਦੀ ਵਾਰਨਿੰਗ ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਵਾਲਿਆਂ ਨੇ ਜਾਰੀ ਕਰਤੀ ਹੈ। ਚੰਡੀਗੜ੍ਹ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਮੀਂਹ ਹੈ, ਭਾਰੀ ਤੋਂ ਅਤੀ ਭਾਰੀ ਮੀਂਹ।
ਹਰਿਆਣਾ ਦੇ ਵਿੱਚ ਗੱਲ ਕਰੋਗੇ, ਪੰਚਕੁਲਾ, ਅੰਬਾਲਾ, ਯਮੁਨਾ, ਕੁਰੂਕਸ਼ੇਤਰ, ਕੈਥਲ, ਕਰਨਾਲ, ਇੱਥੇ ਉਨੱਤੀ ਤੋਂ ਮੀਂਹ ਸ਼ੁਰੂ ਹੋ ਜਾਏਗਾ। ਜ਼ਿਆਦਾਤਰ ਹਿੱਸਿਆਂ ਵਿੱਚ ਮੀਂਹ ਪਏਗਾ ਉਨੱਤੀ, ਤੀਹ, ਇੱਕ, ਦੋ। ਪੱਕੇ ਮੀਂਹ ਸੱਤ ਤਰੀਕ ਤੱਕ ਆਈ ਪੈਣਾ, ਕਦੇ ਪੈ ਗਿਆ, ਕਦੇ ਰੁਕ ਗਿਆ, ਕਦੇ ਪੈ ਗਿਆ, ਕਦੇ ਰੁਕ ਗਿਆ, ਠੀਕ ਹੈ। ਤਾਂ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ ਉਨੱਤੀ ਤੋਂ ਮੀਂਹ ਸ਼ੁਰੂ ਹੋ ਕੇ ਜ਼ਿਆਦਾਤਰ ਹਿੱਸਾ ਵਰਖਾ ਕਵਰ ਕਰੇਗੀ। ਜਿਹੜੇ ਆਹ ਜ਼ਿਲ੍ਹੇ ਆ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ, ਇਹ ਤੀਹ ਅਤੇ ਇੱਕ ਨੂੰ ਤੇ ਵਰਖਾ ਉਨੱਤੀ ਨੂੰ ਵੀ ਸ਼ੁਰੂ ਹੋ ਜਾਏਗੀ। ਤਾਂ ਅਤੀ ਭਾਰੀ ਵਰਖਾ ਜਿਹੜੀ ਹੈਗੀ ਆ ਪੰਚਕੁਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਇੱਥੇ ਅਤੀ ਭਾਰੀ ਵਰਖਾ ਹੋ ਸਕਦੀ ਹੈ। ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇਹ ਜ਼ਿਲ੍ਹੇ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਭਾਰੀ ਵਰਖਾ ਵਾਲੇ ਹੈ। ਤੇ ਭਵਾਨੀ, ਚਰਖੀ ਦਾਦਰੀ ਭਾਰੀ ਵਰਖਾ ਹੋ ਸਕਦੀ, ਅਤੀ ਭਾਰੀ। ਜੀਂਦ, ਹਿਸਾਰ 'ਚ ਭਾਰੀ ਵਰਖਾ ਦੇਖਣ ਨੂੰ ਮਿਲ ਸਕਦੀ ਤੀਹ ਨੂੰ। ਤੇ ਬਾਕੀ ਦੋ ਜ਼ਿਲ੍ਹੇ ਬਚੇ ਹੈ, ਫਤਿਹਾਬਾਦ ਤੇ ਸਿਰਸਾ, ਇੱਥੇ ਗਰਜ ਚਮਕ ਦੀ ਵਾਰਨਿੰਗ ਹੈ। ਹਿਮਾਚਲ ਦੀ ਗੱਲ ਕਰਾਂ, ਹਿਮਾਚਲ ਤੋਂ ਹੀ ਮੈਨੂੰ ਡਰ ਲੱਗਦਾ ਹੈ, ਹਿਮਾਚਲ ਹੀ ਹੜ੍ਹ ਲਿਆਉਂਦਾ ਹੈ। ਹਿਮਾਚਲ ਦੇ ਹਰਿ ਹਿਮਾਚਲ ਦੇ ਵਿੱਚ ਵੀ ਅਤੀ ਭਾਰੀ, ਭਾਰੀ ਤੋਂ ਅਤੀ ਭਾਰੀ ਵਰਖਾ ਦੀ ਵਾਰਨਿੰਗ ਆ ਗਈ ਹੈ। ਜ਼ਿਆਦਾਤਰ ਹਿੱਸਾ ਵਰਖਾ ਕਵਰ ਕਰੇਗੀ। ਲੋਕਲ ਥਾਵਾਂ, ਨੀਵੇਂ ਥਾਵਾਂ ਤੇ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ ਹੈ, ਜਿਵੇਂ ਬਿਲਾਸਪੁਰ ਭਾਰੀ, ਚੰਬਾ ਅਤੀ ਭਾਰੀ, ਹਮੀਰਪੁਰ ਭਾਰੀ, ਕਾਂਗੜਾ ਅਤੀ ਭਾਰੀ, ਕੁੱਲੂ ਅਤੀ ਭਾਰੀ, ਮੰਡੀ ਅਤੀ ਭਾਰੀ, ਸਿਰਮੌਰ ਅਤੀ ਭਾਰੀ, ਸੋਲਨ ਅਤੀ ਭਾਰੀ, ਊਨਾ ਭਾਰੀ ਵਰਖਾ ਹੋ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਗੱਲ ਕਰਾਂ ਗੰਗਾਨਗਰ, ਹਨੂੰਮਾਨਗੜ੍ਹ ਵਾਲਿਆਂ ਨੂੰ, ਦੇਖੋ ਤੁਸੀਂ ਇਸ ਤਰ੍ਹਾਂ ਨਹੀਂ ਹੈਗਾ, ਰਾਜਸਥਾਨ ਦਾ ਬਹੁਤ ਸਾਰਾ ਹਿੱਸਾ ਹੈਗਾ ਜੇ ਪੂਰਬੀ ਰਾਜਸਥਾਨ ਹੈ ਜਿੱਥੇ ਕਿ ਭਾਰੀ ਮੀਂਹ ਪੈ ਜਾਂਦਾ, ਪੈ ਰਿਹਾ ਭਾਰੀ ਹੀ ਨਹੀਂ, ਪੂਰਬੀ ਰਾਜਸਥਾਨ ਦੇ ਵਿੱਚ ਅਤੀ ਭਾਰੀ ਮੀਂਹ ਪੈ ਰਿਹਾ ਹੈ। ਪਰੰਤੂ ਜਿਹੜਾ ਗੰਗਾਨਗਰ ਹਨੂੰਮਾਨਗੜ੍ਹ ਦਾ ਏਰੀਆ ਹੈਗਾ, ਇੱਥੇ ਵਰਖਾ ਦੇ ਵਿੱਚ ਦੇਰੀ ਹੋ ਰਹੀ ਹੈ। ਹੁਣ ਜ਼ਿਆਦਾ ਇੰਤਜ਼ਾਰ ਨਹੀਂ ਹੈਗਾ, ਤੁਹਾਡੇ ਵਰਖਾ ਕਦੇ ਵੀ ਹੋ ਸਕਦੀ ਹੈ, ਪਰੰਤੂ ਚੰਗੀਆਂ ਵਰਖਾ ਦੀਆਂ ਝੁੱਟੀਆਂ ਜਿਹੜੀਆਂ ਹੈਗੀਆਂ ਤੀਹ ਜੂਨ ਜਾਂ ਇੱਕ ਜੁਲਾਈ ਦੇ ਨੇੜੇ ਤੁਹਾਡੇ ਦੇਖਣ ਨੂੰ ਮਿਲ ਸਕਦੀਆਂ। ਚੰਗੀ ਵਰਖਾ ਇਹਨਾਂ ਦਿਨਾਂ ਦੇ ਵਿੱਚ ਹੋ ਸਕਦੀ ਹੈ। ਜੰਮੂ ਦੇ ਵਿੱਚ ਲਗਾਤਾਰ ਵਰਖਾ ਹੋਣ ਦੇ ਆਸਾਰ ਨੇ ਤੇ ਯੂਪੀ ਦੇ ਵਿੱਚ ਵਰਖਾ ਸ਼ੁਰੂ ਹੋ ਚੁੱਕੀ ਹੈ ਤੇ ਇੱਥੇ ਜਿਹੜਾ ਹੈਗਾ ਕੋਈ ਥਾਵਾਂ ਤੇ ਅਤੀ ਭਾਰੀ ਵਰਖਾ ਤੇ ਕੋਈ ਥਾਵਾਂ ਤੇ ਭਾਰੀ ਵਰਖਾ ਜਿਹੜੀ ਹੈਗੀ ਹੈ ਆਉਣ ਵਾਲੇ ਦਿਨਾਂ 'ਚ ਹੋ ਸਕਦੀ ਹੈ। ਕੁੱਲ ਮਿਲਾ ਕੇ ਕਿਸਾਨ ਸਾਥੀਓ, ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਹੈ ਕਿ ਹਾਲਾਤ ਇਹ ਬਣੇ ਹੋਏ ਨੇ ਕਿ ਇਹ ਜੋ ਲਾਲ ਵਾਲੇ ਨਿਸ਼ਾਨ ਨੇ, ਇਹ ਜਿਹੜਾ ਹੈਗਾ ਅਰਬ ਸਾਗਰ ਤੋਂ ਨਮੀ ਆ ਰਹੀ ਹੈ, ਬੰਗਾਲ ਦੀ ਖਾੜੀ ਤੋਂ ਨਮੀ ਆ ਰਹੀ ਹੈ, ਲੋ ਪ੍ਰੈਸ਼ਰ ਏਰੀਆ ਕਿੱਥੇ ਤੁਹਾਡੇ ਕ੍ਰੀਏਟ ਹੋ ਰਿਹਾ ਹੈ, ਇੱਕ ਜਿਹੜਾ ਹੈਗਾ ਥੱਲੇ ਕ੍ਰੀਏਟ ਹੋ ਰਿਹਾ ਹੈ ਤੇ ਇਹਦੇ ਨਾਲ ਜਿਹੜਾ ਹੈਗਾ ਆਹ ਜਿਹੜੇ ਲਾਲ ਵਾਲੇ ਨਿਸ਼ਾਨ ਹੈ ਇਹ ਉੱਪਰ ਨੂੰ ਵੱਧਦੇ ਜਾਂਦੇ ਹੈ, ਵੱਧਦੇ ਵੱਧਦੇ ਜਿਹੜਾ ਹੈਗਾ ਅੱਗੇ ਨੂੰ ਇਹ ਮੀਂਹ ਪਾਉਂਦੇ ਹੈ। ਜੇ ਮੈਂ ਦੇਖਦਾ ਕਿ ਦਸ ਦਿਨ ਦੇ ਵਿੱਚ ਤਾਂ ਬਹੁਤ ਸਾਰਾ ਏਰੀਆ ਹੈ ਜਿਹੜਾ ਕਿ ਪੰਜਾਬ ਦਾ ਉੱਤਰੀ ਹਿੱਸਾ ਤੇ ਪੂਰਬੀ ਹਿੱਸਾ, ਹਰਿਆਣੇ ਦਾ ਜ਼ਿਆਦਾਤਰ ਹਿੱਸਾ, ਹਿਮਾਚਲ ਦਾ ਜ਼ਿਆਦਾਤਰ ਹਿੱਸਾ, ਉੱਤਰਾਖੰਡ ਦਾ ਕਾਫੀ ਹਿੱਸਾ, ਜਿੱਥੇ ਕਿ ਦਸਾਂ ਦਿਨਾਂ ਚੰਗੀ ਖਾਸੀ ਵਰਖਾ ਹੋ ਸਕਦੀ ਹੈ।
ਹਾਂ, ਆਹ ਜਿਹੜਾ ਹਿੱਸੇ ਹੈ ਗੰਗਾਨਗਰ, ਹਨੂੰਮਾਨਗੜ੍ਹ, ਦੱਖਣੀ ਪੰਜਾਬ, ਵਰਖਾ ਇੱਥੇ ਵੀ ਚੰਗੀ ਹੈ, ਮਾੜੀ ਨਹੀਂ ਹੈਗੀ, ਵਰਖਾ ਇੱਥੇ ਵੀ ਚੰਗੀ ਹੋਏਗੀ। ਤਾਂ ਕੁੱਲ ਮਿਲਾ ਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਭਾਰਤੀ ਮੌਸਮ ਵਿਭਾਗ ਨੇ ਦੇਖੋ ਵਾਰਨਿੰਗ ਜਾਰੀ ਕੀਤੀ ਹੈ, ਪੰਜਾਬ ਵਾਸਤੇ ਸਪੈਸ਼ਲ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ, ਹਰਿਆਣੇ ਵਾਸਤੇ ਸਪੈਸ਼ਲ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ, ਹਿਮਾਚਲ ਵਾਸਤੇ ਸਪੈਸ਼ਲ ਪ੍ਰੈਸ ਰਿਲੀਜ਼ ਜਾਰੀ ਕੀਤੀ ਹੈ ਕਿ ਇਹਨਾਂ ਏਰੀਏ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਭਾਰੀ ਵਰਖਾ ਹੀ ਨਹੀਂ, ਅਤੀ ਭਾਰੀ ਵਰਖਾ ਵੀ ਹੋ ਸਕਦੀ ਹੈ ਜੇ ਹਾਲਾਤ ਇਸੇ ਤਰੀਕੇ ਨਾਲ ਬਣੇ ਰਹੇ। ਤਾਂ ਇਹ ਜਿਹੜਾ ਹੈਗਾ ਤੁਹਾਡਾ ਉਨੱਤੀ ਤੋਂ ਸ਼ੁਰੂ ਹੋ ਜੇ ਜਾਂ ਤੀਹ ਜਾਂ ਇੱਕ ਨੂੰ, ਠੀਕ ਹੈ। ਇਸ ਤੋਂ ਬਾਅਦ 'ਚ ਪੰਜ ਤੋਂ ਸੱਤ ਦੇ ਵਿਚਾਲੇ ਫੇਰ ਇੱਕ ਜਿਹੜਾ ਹੈਗਾ ਤਕੜਾ ਸਪੈਲ ਆਉਣ ਦੀ ਸੰਭਾਵਨਾ ਇਹ ਹੈ। ਤਾਂ ਦੇਖਦੇ ਹਾਂ ਊਠ ਕਿਸ ਕਰਵਟ ਬੈਠਦਾ ਹੈ, ਕਿਉਂਕਿ ਮਾਨਸੂਨ ਦੇ ਵਿੱਚ ਇਹ ਹੁੰਦਾ ਹੈ ਕਿ ਚੀਜ਼ਾਂ ਬਦਲ ਬਹੁਤ ਜਲਦੀ ਜਾਂਦੀਆਂ। ਤਾਂ ਉਮੀਦ ਕਰਦਾ ਜਾਣ ਕੇ ਲਾਈਵ ਸਭ ਤੋਂ ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।